ਦੁੱਧ ਪਾਉਣ ਦਾ ਨਜ਼ਾਰਾ ਤਾਂ ਭਜੀ ਡਾਕਟਰ ਦੀ ਆ ਆਉਂਦਾ। ਦੁੱਧ ਪਾਉਣ ਦਾ ਨਜ਼ਾਰਾ ਤਾਂ ਭਜੀ ਡਾਕਟਰ ਦੀ ਆ ਆਉਂਦਾ। ਭਜੀ ਡਾਕਟਰ ਦੀ ਡੈਰੀ ਸੰਘਰ ਪੱਤੀ 'ਚ ਰਹੀ ਆ ਚੱਲ ਬਈ, ਪੈਸੇ ਦੇਣ 'ਚ ਨਾ ਕਰੇ ਪਰਸੋਂ ਕੱਲ ਬਈ, ਬਾਰ੍ਹਵੇਂ ਦਿਨ ਆ ਤਲੀ ਤੇ ਟਿਕਾਉਂਦਾ। ਦੁੱਧ ਪਾਉਣ ਦਾ ਨਜ਼ਾਰਾ ਤਾਂ ਭਜੀ ਡਾਕਟਰ ਦੀ ਆ ਆਉਂਦਾ। ਦੁੱਧ ਪਾਉਣ ਦਾ ਨਜ਼ਾਰਾ ਤਾਂ ਭਜੀ ਡਾਕਟਰ ਦੀ ਆ ਆਉਂਦਾ। ਡਾਹ ਕੇ ਕੁਰਸੀ ਉੱਤੇ ਜਾਂਦਾ ਬਹਿ ਬਈ, ਮਾ ਲੈ ਜਾਓ ਪੈਸੇ, ਸਭ ਨੂੰ ਬਾਜ ਮਾਰ ਕੇ ਦਿੰਦਾ ਕਹਿ ਬਈ। ਹੱਥ 'ਚ ਫੜ ਕੇ ਰਜਿਸਟਰ, ਅੱਖਾਂ ਤੇ ਐਨਕ ਵੀ ਆ ਲਾਉਂਦਾ। ਦੁੱਧ ਪਾਉਣ ਦਾ ਨਜ਼ਾਰਾ ਤਾਂ ਭਜੀ ਡਾਕਟਰ ਦੀ ਆ ਆਉਂਦਾ। ਦੁੱਧ ਪਾਉਣ ਦਾ ਨਜ਼ਾਰਾ ਤਾਂ ਭਜੀ ਡਾਕਟਰ ਦੀ ਆ ਆਉਂਦਾ। ਸਵੇਰ ਛੇ ਵਜੇ, ਸ਼ਾਮ ਨੂੰ ਪੰਜ ਵਜੇ ਡੈਰੀ ਦਿੰਦਾ ਖੋਲ ਬਈ। ਅੰਮ੍ਰਿਤ ਕੰਡੇ ਉੱਤੇ ਰੱਖੀ ਜਾਂਦਾ ਦੁੱਧ ਤੋਲ ਤੋਲ ਬਈ। ਕਹਿੰਦਾ ਮੇਰੇ ਪੁਰਾਣਾ ਗਾਹਕ ਹੀ ਆ ਦੁੱਧ ਪਾਉਂਦਾ। ਦੁੱਧ ਪਾਉਣ ਦਾ ਨਜ਼ਾਰਾ ਤਾਂ ਭਜੀ ਡਾਕਟਰ ਦੀ ਆ ਆਉਂਦਾ। ਕਹਿੰਦਾ ਮੇਰੀ ਡੈਰੀ ਚੱਲਦੀ ਨੂੰ ਪੂਰੇ ਤੀਹ ਸਾਲ ਹੋ ਗਏ ਅੱਜ ਬਈ, ਆ ਕਈਆਂ ਡੈਰੀਆਂ ਨੂੰ ਦੇਖ ਲਓ ਕਦੋਂ ਦੇ ਗਏ ਜਿੰਦੇ ਵੱਜ ਬਈ। ਆਂਦਾ ਮੇਰਾ ਪਰਮਾਤਮਾ ਅਜੇ ਆ ਵਧੀਆ ਕੰਮ ਚਲਾਉਂਦਾ। ਦੁੱਧ ਪਾਉਣ ਦਾ ਨਜ਼ਾਰਾ ਤਾਂ ਭਜੀ ਡਾਕਟਰ ਦੀ ਆ ਆਉਂਦਾ। ਦੁੱਧ ਪਾਉਣ ਦਾ ਨਜ਼ਾਰਾ ਤਾਂ ਭਜੀ ਡਾਕਟਰ ਦੀ ਆ ਆਉਂਦਾ।